ਆਹ ਦੇਖ,
ਆਈ ਤਾਂ ਮਲਾਈ ਆ।
ਸਤਰਾਚਾ ਤੇਲਾ ਕਹਿੰਦੇ ਇਹਨੂੰ, ਮਲਾਈ ਨੂੰ। ਆ ਦੇਖੋ, ਮਲਾਈ ਹੈ, ਬ੍ਰੈਡ ਤੇ ਲੱਗ ਵਾਲੀ ਹੁੰਦੀ ਆ, ਹਾਈਲੈਂਡ ਰਿਜ਼ਰਵ ਜਾਂ ਬਰਾਂਡੀ ਜਾਂ ਦਾ ਬਲੈਕ ਮਾਈਨ।
ਆ ਕੀ ਲੈ ਕੇ ਆਏ ਹੁਣ?
ਇਹ ਬੱਚਾ ਦਹੀਂ ਲੈ ਕੇ ਆਇਆ ਚਲੇਜਿਆਂ ਵਾਲਾ, ਠੀਕ ਆ।
ਅੱਛਾ ਜੀ, ਆਹਾਂ
ਇਹ ਹੈਗਾ ਆ ਨਾਰੀਅਲ ਵਾਲਾ ਕੋਕੋ, ਇਹ ਹੈਗਾ ਬਨਾਨਾ।
ਆਹਾਂ। ਅੱਛਾ, ਇਹ ਬੱਚਾ ਆਪਣੇ ਲਈ ਲੈ ਕੇ ਆਇਆ।
ਇਹ ਰਾਤ ਨੂੰ ਕਈ ਵੇਲੇ ਭੁੱਖ ਲੱਗ ਜਾਂਦੀ ਨਾ।
ਅੱਛਾ ਠੀਕ ਆ, ਉੱਥੋਂ ਉਹ ਕਹਿੰਦੇ ਫਰੂਟ ਫਰੂਟ ਅਸੀਂ ਲੈਣਾ ਨਹੀਂ ਹੈਗਾ, ਮਗਰ ਸਾਡੇ ਗਲੇ ਸਾਡੇ ਪਹਿਲੇ ਹੀ ਖਰਾਬ ਆ ਗਲੇ। ਮੈਂ ਕਿਹਾ ਸਾਡੇ ਪਹਿਲੇ ਹੀ ਖਰਾਬ, ਫਰੂਟ ਨਹੀਂ ਅਸੀਂ ਲੈਣਾ। ਆ ਮਿਰਚਾਂ ਦੇਖਿਆ ਤੇ ਦੋ ਉਨਾਸੀਆਂ ਦੀ ਲੱਗੀਆਂ। ਮੈਂ ਉੱਥੋਂ ਕਿੰਨੇ ਦੀ ਲੈ ਕੇ ਆਈ ਹਾਂ? ਡੇ ਦੋ ਯੂਰੋ ਦੀ ਲੈ ਕੇ ਆਈ ਹਾਂ ਮੰਡੀ ਚੋਂ।
ਨਾਲੇ ਫਰੈਸ਼ ਮੰਡੀ ਦੇ ਵਿੱਚੋਂ।
ਆਹੋ, ਉਹ ਦੱਸ ਕਹਿੰਦੀ ਮੈਂ। ਓਕੇ, ਇੱਥੋਂ ਲੈਣੇ ਅਸੀਂ ਪਿਆਜ਼ ਹੀ ਪਿਆਜ਼, ਚਿੱਟੇ ਵੀ ਪਿਆਜ਼, ਪਿਆਜ਼ ਲਾਲ ਵੀ ਪਿਆਜ਼, ਆ ਵੀ ਪਿਆਜ਼ ਆਉਂਦੇ ਇੱਥੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ। ਆ ਵੀ ਛੋਟੇ ਪਿਆਜ਼ ਵੀ ਲਾਲ ਹੈ।
ਲਾਲ ਹੈਗੇ ਇੱਕ ਇੱਕ ਉਨਾਸੀਆਂ ਦੇ, ਇੱਕ ਸੌ ਸੱਤਰ ਦੇ ਆ ਹੈਗੇ ਆ ਇੱਕ ਸੌ ਚਾਲੀ ਲਾਲ ਲੈਣੇ ਨਾ।
ਆਹੀ ਲੈਣੇ ਆਪਾਂ ਲਾਲ, ਆਹ ਚਿੱਟੇ ਪਸੰਦ ਨਹੀਂ ਸਾਨੂੰ। ਆਹ ਲਾਲ, ਹਾਂ ਲਾਲ ਲੈਣੇ। ਆਹ ਸਹੀ ਹੈ, ਹਾਂ ਸਹੀ।
ਆਹ ਸਹੀ ਆ ਵੈਸੇ ਤਾਂ
ਚਲੋ ਰੱਖੋ ਫਿਰ। ਇੱਧਰ ਹੈਗੀਆਂ ਸਬਜ਼ੀਆਂ। ਸਬਜ਼ੀਆਂ ਨਹੀਂ ਇੱਥੋਂ ਲੈਣੀਆਂ, ਸਬਜ਼ੀਆਂ ਮੈਂ ਉੱਥੋਂ ਮੰਡੀ ਚੋਂ ਲੈ ਕੇ ਆਉਣੀ ਹੁੰਦੀ ਆ। ਆ ਭੜਥਾ ਬਣਾਉਣ ਵਾਲੇ ਬੈਂਗਣਾਂ ਦਾ ਹਾਲ ਕੀ ਹੋਇਆ। ਆਏ ਤੇ ਇਹਨਾਂ ਦੀ ਫੇਵਰੇਟ ਕਰਚੌਫੀ ਹੀ ਇਟਾਲੀਅਨ ਲੋਕਾਂ ਦੀ ਕਰਚੌਫੋ।
ਬਾਈ ਕਹਿੰਦੇ ਆ ਬਾਹਰ ਸਮਾਨ ਵਧੀਆ ਮਿਲਦਾ ਹੈ, ਕਿਆ ਬਣਿਆ ਇਹਦਾ। ਉਦਾਂ ਨਹੀਂ ਕੁਝ ਵੀ ਹੋਇਆ, ਆਹ ਉਦਾਂ ਥੋੜੇ ਜ਼ਿਆਦੇ ਪੱਕੇ ਹੋਏ ਆ ਇਹ, ਹੋਰ ਨਹੀਂ ਕੋਈ ਚੱਕਰ।
ਸ਼ਿਮਲਾ ਮਿਰਚ ਦਾ ਗਾਇਸ ਸਾਈਜ਼ ਦੇਖੋ, ਸੜਤੀ
ਸ਼ਿਮਲਾ ਮਿਰਚ ਦੇ ਕਰ ਨੇ, ਉਹ ਤਾਂ ਹੋਈ ਆ ਦੇਖ ਕਿੱਡੀ ਮਾਮਾ ਮੀਆਂ।
ਕਿੱਡੀ ਹੋਈ ਸ਼ਿਮਲਾ ਮਿਰਚ, ਹੱਥ ਜਿੱਡੀ।
ਆਹ ਦੇਖ,
ਮੇਰੇ ਹੱਥ ਦੇ ਹੱਥ, ਮੇਰੇ ਹੱਥ ਤੇ ਰੱਖਿਓ ਲੋ, ਹੱਥ ਤੇ ਦੇਖਣਾ ਬੰਦ ਹੋ ਗਿਆ। ਚਲੋ ਇਧਰ ਆਪਾਂ ਕੁਝ ਲੈਣਾ ਨਹੀਂ ਹੈਗਾ ਨਾ, ਆਓ ਚਲੀਏ ਅੱਗੇ।
ਨਹੀਂ ਨਹੀਂ, ਡਰਾਈ ਫਰੂਟ ਹੈ ਘਰੇ,
ਓਕੇ,
ਡਰਾਈ ਫਰੂਟ ਮੰਡੀ ਤੋਂ ਹੀ ਲੈਣਾ ਸਹੀ ਹੈ।
ਹਾਂ ਬ੍ਰੈਡ ਲੈ ਲਈਏ ਇੱਥੋਂ ਆਖੋ।
ਬ੍ਰੈਡ ਬ੍ਰੈਡ ਲੈਂਗੇ, ਬ੍ਰੈਡ ਬ੍ਰੈਡ
ਆਹਾਂ ਵੱਡੀ ਬ੍ਰੈਡ ਲੈ ਲਓ।
ਹਰ
ਜਿਹਨੂੰ ਥੋੜਾ ਇਗਨੋਰ ਕਰਿਓ ਕਿਉਂਕਿ ਠੰਡ, ਜ਼ੁਕਾਮ, ਗਲੇ ਸਾਡੇ ਖਰਾਬ ਆ। ਦੋ ਲੈ ਲਈਆਂ ਬ੍ਰੈਡਾਂ।
ਦੋ ਉਹ ਹੋ ਗਏ ਤੇ ਪਨੀਨੀਆਂ ਹੈਗੀਆਂ ਨਾ ਬ੍ਰੈਡ ਦੋ।
ਹਾਂ ਪਨੀਰੀਆਂ ਪਈਆਂ ਇਹ, ਨਾ ਨਾ ਪਈਆਂ ਇਹ, ਇਹ ਘਰੇ ਪਈਆਂ।
ਆਹ ਛੋਟਾ ਬ੍ਰੈਡ
ਹਾਂ ਨਹੀਂ, ਹਾਂ ਹਾਂ ਇਹ ਵੀ ਲੈਣੇ, ਛੋਟੇ ਵੀ ਲੈ ਲਓ।
ਪਾਨੇ ਬੁਲੇਟ ਤੋਂ ਬਿਆੰਕੋ ਤੇ ਕੋਈ
ਤੇ ਇੱਧਰ ਗਾਇਸ ਹੈਗੇ ਆਹ ਪੇਸ਼ੇ ਪੂਸ਼ੇ, ਮੀਟ ਮੂਟ, ਸਾਰੀਆਂ ਮੱਛੀਆਂ।
ਪੇਸ਼ੇ ਮਤਲਬ ਮੱਛੀ ਕੇਕੜੇ ਤੁਸੀਂ ਖਾਣੇ ਚਾਹੁੰਦੇ ਆ।
ਆਹੋ ਕੇਕੜਾ ਵੀ ਇੱਥੇ ਰੁਕੋ।
ਆ ਦੇਖੋ ਕਿੰਨੇ ਮਹਿੰਗੇ ਦਿੱਤੀ, ਦਿਖਾਈ ਜਰਾ।
ਹਾਂ
ਸਾਢੇ ਚਾਰ ਯੂਰੋ ਦੇ ਆ, ਗਿਣ ਕੇ ਮੇਰੇ ਲੱਗਦਾ ਦਸ ਪੀਸ ਹੋਣੇ ਆ।
ਗਾਂਬਰੀ, ਗਾਂਬਰੀ, ਗਾਂਬਰੀ ਕਹਿੰਦੇ ਨੂੰ ਨਹੀਂ, ਗਾਂਬਰੀ ਹੋਰ ਹੁੰਦੀ ਉਹਨੇ।
ਗਾਂਬਰੀ ਕਹਿੰਦੇ ਆ ਕਿ ਉਹ ਗਾਂਬਰੀ ਇੱਥੇ ਹੀ ਆ ਇਹ, ਠੀਕ ਆ।
ਆ ਮੱਛੀਆਂ ਛੋਟੀਆਂ,
ਤੇ ਆਹ ਸਲਾਮੋਨੇ ਜਿਹੜੀ ਸਾਰਿਆਂ ਨਾਲੋਂ ਮਹਿੰਗੀ ਦੁਨੀਆ ਦੀ, ਛੇ ਯੂਰੋ ਦੀ ਆ। ਕਿੰਨੀ ਆ?
ਕੇਕੜੇ ਖਾ ਲਓ, ਕੇਕੜੇ ਸਹੀ ਸੋਨਾ।
ਸੌ ਗ੍ਰਾਮ ਇੰਨੀ ਕੁ ਛੇ ਯੂਰੋ ਦੀ, ਪੰਜ ਸੱਠ ਸੱਤਰ ਦੀ ਤੇ ਤਕਰੀਬਨ ਪੰਜ ਸੌ ਦੀ ਇੰਡੀਆ ਦੀ, ਸਾਢੇ ਪੰਜ ਸੌ ਦੀ।
ਹਾਂ ਆਹੋ
ਇੰਨਾ ਮਹਿੰਗਾ ਸਿਸਟਮ।
ਆ ਚਲੀ ਮੈਂ ਅੱਗੇ। ਆ ਆ ਸਿੱਪੀ ਜਿਹੜੀ ਵਿੱਚ ਕੱਢ ਕੇ ਖਾਂਦੇ ਲੋਕ ਫਰੋਲ ਫਰੋਲ ਕੇ ਔਲੀਆਂ।
ਇਹ ਤਾਂ ਖਾਧੀਆਂ ਸਿੱਪੀਆਂ ਦੀਆਂ ਵਧੀਆ ਲੱਗਦੀਆਂ।
ਇੱਧਰ ਹੈਗੀਆਂ ਜਿਹੜੇ ਪੀੜ ਖਾਣ ਵਾਲੇ, ਉਹਨਾਂ ਦਾ ਫੇਵਰਟ, ਸਾਡਾ ਤੇ ਕੋਈ ਕੰਮ ਹੈ ਨਹੀਂ।
ਪੈਗ ਪੈਗ ਵਾਲਾ ਸਿਸਟਮ ਆਪਣਾ ਹੈ ਨਹੀਂ।
ਪਾਸਤਾ ਲੈਣਾ ਆਹ ਵਾਲਾ ਤੁਰਤਲੀਨੀ ਵਾਲਾ ਫੇਵਰਟ ਪਾਸਤਾ ਇਹ ਬਣਾ ਲਾਂਗੇ ਵਿੱਚ ਕਦੀ।
ਆ ਮਾੜੇ ਆ ਆ ਆਪਣੇ ਇੰਡੀਅਨਾਂ ਦੀ ਸਪੈਸ਼ਲ ਪਤਾ ਕਿਹੜੀ ਆ?
ਅੱਜ ਬਣਾ ਲਈਏ ਆਹ ਵਾਲਾ ਪਾਸਤਾ। ਹਾਂ ਹਾਂ
ਪੰਜਾਬੀ ਭਰਾਵਾਂ ਦੀ ਸਪੈਸ਼ਲ ਦਾਰੂ ਇਹਨਾਂ ਸਾਰਿਆਂ ਦੇ ਵਿੱਚੋਂ, ਠੀਕ ਆ, ਆਹ ਵਾਲੀ ਹੁੰਦੀ ਆ ਹਾਈਲੈਂਡ ਰਿਜ਼ਰਵ ਜਾਂ ਬਰਾਂਡੀ ਜਾਂ ਦਾ ਬਲੈਕ ਮਾਈਨ। ਇਹ ਹੈਗੀ, ਆਹ ਹੈਗੀ ਆ ਛੇ ਯੂਰੋ ਉਣੰਜਾ ਸੈਂਟ ਦੀ, ਆਹ ਹੈਗੀ ਚਾਰ ਨੜਿਨਵੇਂ ਦੀ, ਠੀਕ ਆ ਜੀ। ਤੇ ਆਹ ਹੈਗੀ ਆ ਚਾਰ ਪਝੱਤਰਾਂ ਦੀ। ਇਹੀ ਪੀਂਦੇ ਆਪਣੇ ਇੰਡੀਅਨ ਖਾਸ ਕਰਕੇ ਆਹ। ਉਹ ਟਾਵੇਂ ਟਾਵੇਂ ਹੀ ਆ ਜਿਹੜੇ ਜੇਮਸਨ ਆ ਜਾਂ ਉਹਨਾਂ ਬੋਤਲਾਂ ਪਾ ਦਿੰਦੇ ਆ, ਤੇ ਉਹ ਇਹ ਵੀ ਕਹਿੰਦੇ ਆ ਵੀ ਕੰਮ ਐ ਨਹੀਂਗਾ ਇੱਥੇ ਅੱਠ ਸੌ ਤੋਂ ਵੱਧ, ਅੱਠ ਸੌ ਮਿਲਦਾ, ਹਜ਼ਾਰ ਮਿਲਦਾ।
ਪਾਸਤਾ ਲੈ ਲਿਆ ਆਪਾਂ। ਆ ਲੀਵੇ ਤੋਂ ਲੀਵੇ ਤੋਂ ਆਪਾਂ ਕੀ ਕਰਨੀ ਆ, ਅੱਗੇ ਚੱਲਦੇ ਆ।
ਆ ਮੀਟ ਸਾਰੇ A to Z।
ਆਪਾਂ ਮੀਟ ਖਾਂਦੇ ਹੀ ਨਹੀਂ। ਸਾਰੀਆਂ ਫਰਮਾਜੋ ਆ ਗਈਆਂ ਇੱਥੇ ਹੁਣ।
ਆਹ ਦੇਖੋ, ਆ ਰੈੱਡ ਵਾਈਨ ਜਿਹੜੇ ਇੰਡੀਆ ਕਹਿੰਦੇ ਪੀਂਦੇ, ਇੱਕ ਯੂਰੋ ਇੱਕ ਸੌ ਉਣਾਸੀ ਦੀ ਮਿਲ ਜਾਂਦੀ, ਡੇਢ ਇੰਡੀਆ ਦੇ ਡੇਢ ਸੌ ਦੀ।
ਆ ਵੇਖ, ਪੰਜਾਬੀ ਚ ਬੋਲ ਲਓ।
ਕਹਿਣ ਦਾ ਮਤਲਬ ਆ ਰੈੱਡ ਵਾਈਨ ਇੱਥੇ ਸ਼ੁਰੂ ਹੋ ਜਾਂਦੀ। ਆ ਵੀ ਹੈਗੀ ਆ ਸਤਾਰਾਂ ਯੂਰੋ ਨੜਿਨਵੇਂ ਸੈਂਟ ਵਾਲੀ, ਅਠਾਰਾਂ ਯੂਰੋ ਦੀ।
ਆਹਾਂ ਇਹ ਪਏ ਨਹੀਂ ਪੀਂਦੇ ਹੈਗੇ ਇੰਡੀਆ।
ਇਹ ਨਹੀਂ ਕੋਈ ਲੈਂਦਾ।
ਆ ਚਲੀਏ, ਮੋਜ਼ਰੇਲਾ ਛੋਟਾ ਲੈ ਲਈਏ ਇੱਕ ਪੈਕਟ ਵਾਲਾ ਹੈ ਮਾਰੇ। ਰੱਖਣਾ ਸੀ ਇਹ ਹੈਗਾ ਤਿੰਨ ਜਿਹੜਾ ਮਿਲੇਗਾ।
ਤੇਰਾਂ ਯੂਰੋ ਨੜਿਨਵੇਂ ਸੈਂਟ, ਚਾਰ ਯੂਰੋ ਦੀ ਅੱਧਾ ਕਿਲੋ ਟਿੱਕੀ ਹੁੰਦੀ ਹੈ ਇਹ।
ਇਹ ਸੀ ਦੇਸੀ ਘਿਓ ਬਣਾਉਣ ਨੂੰ ਲਈਦਾ ਇਹ।
ਇਹ ਦੋ ਲੈ ਲਈਆਂ ਤੇ ਇਹਨਾਂ ਦਾ ਬਣ ਜਾਣਾ ਕਿਲੋ ਦਾ ਦੇਸੀ ਘੇ।
ਹਾਂ ਹਾਂ
ਤੇ
ਤੇ ਆ ਛੋਟਾ ਮੱਖਣ ਰੋਟੀ ਚੋਪੜਨ ਨੂੰ।
ਰੋਟੀ ਚੋਪੜਨ ਵਾਲਾ ਆਹ ਅਲੱਗ ਮਰਗਰੀਨਾ, ਇਹ ਹੈਗਾ ਉਣਾਸੀ।
ਆ ਵੀ ਵਰਤ ਲਓ, ਆ ਵੀ ਵਰਤ ਲਓ, ਜਿਹੜਾ ਮਰਜ਼ੀ ਵਰਤ ਲਓ।
ਆ ਵੀ ਵਰਤ ਸਕਦੇ, ਮਹਿੰਗਾ ਥੋੜਾ ਜਿਹਾ, ਪਰ ਇਹ ਖਾਣ ਨੂੰ ਵਰਤੋ ਤੇ ਉਹ ਰੋਟੀਆਂ ਚੋਪੜਨ ਨੂੰ।
ਰੋਟੀ ਚੋਪੜਨ ਨੂੰ ਸਹੀ ਹੈ। ਤੇ ਕਈ ਜਿਹੜੇ ਹੈਗੇ ਆਪਣੇ ਪੰਜਾਬੀ ਉਹ ਇਹੀ ਕਹਿੰਦੇ ਵੀ ਆ ਪਨੀਰ ਆ, ਪਨੀਰ ਨਹੀਂ ਹੈਗਾ ਭਾਈ ਸਾਹਿਬ ਜੀ, ਇਹ ਰਕੋਤਾ।
ਚੱਲ ਆਹ ਇੱਕ ਹੋਰ ਲੈ ਲਈਏ ਮਰਗਰੀਨਾ।
ਇੱਕ ਬਹੁਤ ਬਹੁਤ ਇੱਕ ਰੋਟੀ ਫਿਰ ਕੀ ਹੋਇਆ, ਇੱਕ ਬਹੁਤ ਆ।
ਬ੍ਰੈਡ ਨਹੀਂ ਆਪਾਂ ਦੂਜੇ ਕਰਨੇ ਹੁੰਦੇ।
ਚੱਲ ਲੈ ਲਓ, ਦੋ ਲੈ ਲਓ, ਇੱਕ ਲੈ ਲਓ ਕੱਲਾ ਮੋਜ਼ਰੇਲਾ ਇੱਕ ਲੈ ਲਓ।
ਕਿ ਇੱਥੇ ਲੈਣਾ ਮੈਂ ਤਾਂ
ਇੱਥੇ ਪ੍ਰੋਟੀਨ ਪਏ ਆ ਸਾਰੇ।
ਪ੍ਰੋਟੀਨ ਬਾਰ ਇਹ ਵੀ ਲੈ ਸਕਦੇ ਜਾ ਕੇ ਸਾਨੂੰ।
ਦੁੱਧ ਦਹੀਂਆਂ ਦੀ ਵੈਰਾਈਟੀ ਦੇਖੋ ਤੁਸੀਂ, ਜਿਹੜਾ ਮਰਜ਼ੀ ਤਰ੍ਹਾਂ ਦਾ ਦਹੀਂ ਲੈ ਲਓ। ਦੇਖੋ ਸਾਰੇ ਦਹੀਂ ਪਏ ਆ ਸਾਰੇ, ਉਹ ਅੱਗੇ ਤਾਂ ਸਾਰੇ ਦਹੀਂ ਹੀ ਪਏ ਆ। ਇੱਧਰ ਜਿੱਧਰ ਵੀ ਨਿਗਾਹ ਮਾਰ ਲਓ ਸਾਰੇ ਬੁੱਢੇ ਬੁੱਢੇ ਹੀ ਇੱਥੇ ਆਉਂਦੇ ਸ਼ਾਪਿੰਗ ਕਰਨ ਦੇ ਲਈ। ਸੱਚ ਸੌਰੀ ਗਾਇਸ, ਨਹੀਂ ਆਪਾਂ ਲੈਣਾ ਤੈਰੋ, ਆਹ ਵਾਲਾ ਤੈਰੋ, ਇਹ ਫਿੱਕਾ ਹੁੰਦਾ। ਪਪਸ ਇਹ ਲੈਣਾ ਆਪਾਂ ਦੋ। ਓਕੇ
ਆਹ ਦੇਖ,
ਗਾਇਸ, ਮਲਾਈ ਆ,
ਸਤਰਾਚਾ ਤੇਲਾ ਕਹਿੰਦੇ ਇਹਨੂੰ, ਮਲਾਈ ਨੂੰ। ਆ ਦੇਖੋ ਮਲਾਈ ਹੈ, ਬ੍ਰੈਡ ਤੇ ਲੱਗ ਤੁਸੀਂ ਖਾ ਸਕਦੇ ਹੋ।
ਬਹੁਤ ਟੇਸਟੀ ਹੁੰਦੀ, ਖਾਇਆ ਕਰੋ ਇਹ। ਆ ਵੀ ਰੱਖ ਦੋ।
ਆ ਮੌਸਮ
ਆ ਕੀ ਲੈ ਕੇ ਆਏ ਹੁਣ?
ਇਹ ਬੱਚਾ ਦਹੀਂ ਲੈ ਕੇ ਆਇਆ ਚਲੇਜਿਆਂ ਵਾਲਾ, ਠੀਕ ਆ।
ਅੱਛਾ ਜੀ, ਆਹਾਂ
ਇਹ ਹੈਗਾ ਆ ਨਾਰੀਅਲ ਵਾਲਾ ਕੋਕੋ, ਇਹ ਹੈਗਾ ਬਨਾਨਾ।
ਆਹਾਂ ਅੱਛਾ, ਇਹ ਬੱਚਾ ਆਪਣੇ ਲਈ ਲੈ ਕੇ ਆਇਆ।
ਇਹ ਰਾਤ ਨੂੰ ਕਈ ਵੇਲੇ ਭੁੱਖ ਲੱਗ ਜਾਂਦੀ ਨਾ।
ਅੱਛਾ ਠੀਕ ਆ, ਉੱਥੋਂ ਵੀ ਲੈ ਲਓ ਤੇ ਉਹ ਲੈ ਲਓ, ਲਿਫਾਫਾ ਲੈ ਲਓ।
ਹਾਂ, ਇਹ ਦੱਸਦੇ ਤੂੰ ਭਰਾਵਾ ਆਹ ਪਾ ਕੇ ਨਾ ਜਿੱਦਾਂ ਇਹ, ਕਿਉਂਕਿ ਲੋਕ ਜਲਦੇ ਬਹੁਤ।
ਹਾਂ ਹਰੇਕ ਚੀਜ਼ ਹੈ ਤਾਂ ਕਮੇਟੀਆਂ ਬਣੀਆਂ ਆ।
ਆਹ ਦੇਖ, ਮੈਂ ਖਾਊਂਗਾ ਉਹੀ ਇਹ
ਆ ਲੈ ਲਓ, ਤੁਹਾਡੀ ਫੇਵਰਟ ਆ। ਅਲੱਗ ਅਲੱਗ ਪਾਉਣੀ ਪੈਣੀ ਆ ਮਾਰੇ, ਹਰੇਕ ਅਲੱਗ ਅਲੱਗ ਉਸ ਵਿੱਚ।
ਯਾ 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 ਤੇ ਵੋਈ
ਪਹਿਲੇ ਇੱਕ ਪਾ ਲਓ। ਨਹੀਂ ਨਹੀਂ ਬਸ ਤਾਂ ਫਿਰ ਮੈਂ ਬਸ ਤਾਂ
ਨੋ, ਇਹ ਚੱਲ ਇੱਕ ਕੋਈ ਹੋਰ ਨਹੀਂ ਲੈਣੀ,
ਨਹੀਂ ਨਹੀਂ ਮੈਂ ਉਧਰੋਂ ਹੀ ਲੈਣਾ, ਮੇਰਾ ਸਮਾਨ ਉੱਧਰ ਆ, ਮੇਰਾ ਸਮਾਨ ਉੱਧਰ ਹੀ ਆ।
ਆਹ ਵਾਲੀ ਦੂਜੀ ਵਾਲੀ
ਕਰੇਮਾ ਵਾਲੀ ਇਹ।
ਯਾ
ਓਕੇ ਲੈ ਲਓ, ਇੱਕ ਲੈ ਲਓ।
ਤੇ ਕਰੇਮਾ ਵਿੱਚ ਤਾਂ ਹੀ ਲਾ ਲਓ ਇੱਕ। ਓਕੇ, ਹੁਣ ਇੱਥੋਂ ਅਸੀਂ ਆ ਲਵਾਂਗੇ। ਮੇਲੀ ਪੰਜ ਮੇਲੀ ਵੈਜ ਹੀ ਪਾ ਲਿਓ। ਉਹ ਪਿੱਛੇ ਦੇਖੋ, ਪਿੱਛੇ ਉਹ ਪਾਲਕ ਵਾਲਾ, ਉਹ ਉੱਤੇ ਆ
ਯਾ ਯਾ ਆਈ ਸੀ।
ਪਾਲਕ। ਇੱਕ ਮਸਾਲੇ ਵਾਲਾ ਵੀ ਹੈਗਾ ਨਾ ਇਹਨਾਂ ਵਿੱਚ।
ਦੂਏ ਵਾਲਾ ਆ, ਕੀ ਕਹਿੰਦੇ ਦੇਰੂ ਮਸਾਲੇ ਵਾਲਾ, ਪਾਲਕ ਵਾਲੇ ਹੈਗੇ ਆ ਤੇਰੇ ਚਿੰਕੂ ਹੀ ਕੋਨੇ ਬਸ ਸਹੀ ਲੈ।
ਬਸ ਠੀਕ ਹੈ, ਚਲੋ ਜੀ।
ਜਿਹੜੇ ਬੰਦੇ ਬੀਰਾਂ ਦੇ ਮੇਰੇ ਭਰਾ ਸ਼ੌਕੀਨ ਵਾ, ਠੀਕ ਆ, ਆਹ ਜਾਣੀ ਕਿ ਟੋਪ ਦੀਆਂ ਬੀਰਾਂ ਆਹ ਜਰਮਨ ਦੀਆਂ, ਠੀਕ ਆ, ਦੋ ਯੂਰੋ ਉਣੰਜਾ ਸੈਂਟ ਦੀ। ਆਹ ਜਿੱਦਾਂ ਬੇਕਰਸ ਜ਼ੀਰੋ ਪੁਆਇੰਟ ਅੱਠ ਨੌਂ, ਯਾਨੀ ਕਿ ਨੱਬੇ ਪੈਸੇ ਦੀ। ਆਹ ਅੱਸੀ ਪੈਸੇ ਦੀ ਆ, ਠੀਕ ਆ। ਆਹ ਉਨਾਸੀ ਪੈਸੇ ਦੀ, ਜਾਣੀ ਕਿ ਟੋਪ ਟੋਪ ਦੀਆਂ ਬੀਰਾਂ। ਆਹ ਬੈਸਟ ਬਰਾਊ ਜਰਮਨ ਦੀ ਆ ਇਹ ਬੀਅਰ, ਬਹੁਤ ਟੋਪ ਦੀ, ਨੜਿਨਵੇਂ ਸੈਂਟ ਪੈਸੇ ਦੀ ਆ, ਉਣੰਜਾ ਸੈਂਟ ਦੀ ਆ। ਉਹ ਦੇਖੋ, ਉਹ ਬੀਅਰ can ਹੈਗਾ ਜਿਹੜਾ ਉਣੰਜਾ ਸੈਂਟ ਦਾ ਆ ਹੈਗਾ ਆ ਉਣੰਜਾ ਦਾ।
ਉਣੰਜਾ ਸੈਂਟ ਦਾ।
ਇੰਨੀ ਸਸਤੀ ਆ ਇੱਥੇ ਤੇ ਵੱਡਾ ਆ।
ਇਹ ਫਰਕ ਕੀ ਆ? ਉਹ ਥੋੜਾ ਛੋਟਾ ਕਹਿੰਦੇ ਆ, ਵੱਡਾ ਕਹਿੰਦੇ ਆ।
ਹਾਂ, ਇਹ ਜਾਣੀ ਕਿ ਇੰਨਾ ਇੱਥੇ ਦੂਜਾ ਆ, ਇਹ ਖਾਣ ਪੀਣ ਵਾਲਿਆਂ ਨੂੰ ਮੌਜ ਨੇ ਬਹੁਤ ਲਈ ਉਹ ਆ।
ਹੂੰ ਇਹ ਲੈ ਲਓ ਮਰੇ, ਤੇ ਇਹ ਦੂਜੀ ਲਿਓ, ਲੈਮਨ ਵਾਲੀ ਨਾ ਲਿਓ, ਪੇਸਕਾ ਲੈ ਲਓ।
ਇਹ ਲੈਣਾ ਤੇ ਤੇ ਲੈਣੀ ਆਪਾਂ ਪੇਸਕਾ ਲੈਣੀ ਆ।
ਤੇ ਖੁੱਲਾ ਪੈਕਟ ਹੈਗਾ ਪੇਸਕੇ ਲੈ ਲਓ।
ਓਕੇ, ਯਾ ਯਾ
ਤੇ ਇਹ ਬਾਸਮਤੀ ਰਾਈਸ ਹੈ ਨਾ, ਪਰ ਬਾਸਮਤੀ ਨਹੀਂ ਹੈਗੇ, ਮੋਟੇ ਰਾਈਸ ਆ।
ਹੋਰੇ ਹੀ ਹੁੰਦਾ ਇਹ ਸਿਸਟਮ, ਭਈਆਂ ਵਾਲਾ ਹੀ ਕੰਮ ਆ ਇਹ।
ਹੂੰ ਉਹ ਜਿਹੜੇ ਕੱਪ ਨੂਡਲ ਨਹੀਂ ਹੈਗੇ, ਉਹ ਦੇਖੋ ਇੱਥੇ ਵੀ ਆਉਣ ਲੱਗ ਗਏ ਹੁਣ।
ਤੇ ਆ ਦੂਏ ਆਏ ਇੱਥੇ ਵੀ ਆਉਣ ਲੱਗ ਪਏ ਆ, ਇੱਕ ਚਾਈਨੀਜ਼ ਜਿਹੇ ਬਹੁਤ ਫੋਰ ਤੇ ਹੁੰਦੇ ਤੇਜ਼ ਜਾਣੀ ਕਿ ਖਾਣ ਨੂੰ,
ਹੂੰ ਹਾਂ, ਆ ਜਾਓ ਫਿਰ ਚੱਲੀਏ ਆਪਾਂ ਅੱਗੇ।
ਠੀਕ ਆ। ਆ ਹੈਗੇ ਟਮਾਟਰ ਮੈਸ਼ ਕੀਤੇ ਟਮਾਟਰ, ਇਹ ਖਾਣੇ ਨਹੀਂ ਚਾਹੀਦੇ।
ਜਿਹੜੀ ਇਹ ਸੁੱਗੂ ਆ ਨਾ, ਅਸੀਂ ਪਹਿਲਾਂ ਵਰਤਦੇ ਹੁੰਦੇ ਸੀ, ਪਰ ਅਸੀਂ ਬੰਦ ਕਰਤੀਆਂ ਇਹ ਵਾਲੀਆਂ ਸੁੱਗੂ। ਨਾ ਨਾ, ਅਸੀਂ ਫਰੈਸ਼ ਟਮਾਟਰ ਹੀ ਵਰਤੀ ਹੋਈ ਹੁਣ। ਉਹ ਨੂਡਲ ਲੈ ਲਓ।
ਨੂਡਲ ਲੈਣੇ ਆ।
ਹੂੰ ਹੂੰ ਤੰਗ ਲੈਂਦੇ ਲੋਕਾਂ ਨੂੰ
ਇੱਕ ਹੋਰ ਚੀਜ਼ ਦੱਸ ਦੇ ਗਾਇਸ ਨੂੰ, ਇੱਧਰ ਆ ਕੇ ਤੁਹਾਨੂੰ ਦਿਖਾਵਾਂ ਛੋਟੀ ਜਿਹੀ ਚੀਜ਼ ਇੱਕ, ਕਿ ਜਿੱਦਾਂ ਤੁਹਾਡੇ ਕੋਲ ਮਾਰਕੀਟ ਦੇ ਵਿੱਚ ਨੁਕਸਾਨ ਹੋ ਜਾਵੇ, ਜਾਣ ਕੇ ਨਹੀਂ ਕਰਨਾ।
ਦੱਸਦਾ।
ਇੱਧਰ ਆ ਦਿਖਾ ਮੇਰੇ ਨਾਲ। ਆਹ ਜਿੱਦਾਂ ਹੈਗੀ ਹੈ ਨਾ, ਕਿਸੇ ਕੋਲੋਂ ਪੈਕਟ ਜਿੱਦਾਂ ਟੁੱਟ ਕੇ ਵਿੱਚ ਰਹਿ ਗਿਆ, ਜੇ ਮਾਰਕੀਟ 'ਚ ਤੁਹਾਡੇ ਕੋਲ ਕੋਈ ਚੀਜ਼ ਟੁੱਟ ਜਾਂਦੀ ਆ, ਉਹਦਾ ਤੁਹਾਡਾ ਨਹੀਂ ਹੁੰਦਾ ਨੁਕਸਾਨ, ਉਹ ਮਾਰਕੀਟ ਵਾਲਿਆਂ ਦਾ ਹੁੰਦਾ।
ਹੂੰ ਚਲੋ ਚੱਕ ਲਿਓ।
ਇਹੀ ਲੈਣੇ ਆ, ਮੀਡੀਅਮ ਮੀਡੀਅਮ ਲੈਣੇ ਆ।
ਹਾਂਜੀ, ਇੱਕ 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 ਮਰੇ ਇੱਥੇ ਕੀ ਆਉਂਦੇ ਪਾ ਨੂਡਲ।
ਓਕੇ ਓਕੇ,
ਆ ਸਾਰੀਆਂ ਫਿਸ਼ਾਂ ਪਈਆਂ ਇੱਥੇ, ਮੈਸ਼ ਕੀਤੀਆਂ ਹੋਈਆਂ ਫਿਸ਼ਾਂ।
ਆ ਕੀ ਆ?
ਇਹ ਕਿਹਦਾ ਆ?
ਕੌਣ ਰੱਖ ਗਿਆ ਇਹ?
ਆਹ ਕੌਣ ਤੁਹਾਡੇ ਉੱਤੇ ਰੱਖ ਕੇ ਗਿਆ?
ਇਹ ਪਤਾ ਨਹੀਂ ਕੌਣ ਆ, ਆਲੀ ਦੀ ਪੋਲੋ, ਪਤਾ ਨਹੀਂ ਕੀ ਰੱਖ ਗਿਆ।
ਪਤਾ ਨਹੀਂ ਕਿਹਦਾ
ਦੇ ਉਹਨਾਂ ਨੂੰ।
ਦੇ ਗਿਆ ਉਹ।
ਹਾਂ, ਸਾਡੀ ਹੋਈ ਹੈ ਨਾ। ਹਾਂ ਹਾਂ,
ਕਹਿੰਦਾ ਨਹੀਂ, ਕਨਫਿਊਜ਼ਨ ਹੋ ਗਈ ਸੀ, ਆਪਣੀ ਰੇਹੜੀ ਲੈ ਕੇ ਆਏ ਆ, ਕਿਸੇ ਹੋਰ ਦੀ ਲੈ ਕੇ ਆਏ, ਪਤਾ ਨਹੀਂ ਕੌਣ ਸਮਾਨ ਰੱਖ ਗਿਆ। ਅੱਛਾ ਜੀ, ਪਤਾ ਨਹੀਂ ਕੌਣ ਸਾਡੀ ਇੱਥੇ ਰੇਹੜੀ 'ਚ ਸਮਾਨ ਰੱਖ ਗਿਆ। ਚਲੋ ਇੱਕ ਲੈ ਲੈਂਦੇ ਹਾਂ, ਫਿਰ ਆ ਜਾ, ਫਿਰ ਆਪਾਂ ਆਏ ਜਾਣਾ ਹਫ਼ਤੇ ਤੱਕ, ਫਿਰ ਅਸੀਂ ਆ ਜਾਣਾ ਹੁੰਦਾ।
ਲਓ ਰਾਊ ਨਾ।
ਆ ਜ਼ੂ ਕਰੋ, ਜ਼ੂ ਕਰੋ ਕਹਿੰਦੇ ਗਾਇਸ ਖਾਣ ਨੂੰ ਜ਼ੂ ਕਰੋ।
ਠੀਕ ਆ।
ਆਂਡੇ ਆਪਣੇ ਘਰ ਪਏ ਆ।
ਤਾਂ ਆਪਣੇ ਮੋਸਟਲੀ ਬੰਦੇ ਉਹ ਵਰਤਦੇ ਨੜਿਨਵੇਂ ਵਾਲਾ, ਪਰ ਆਪਾਂ ਥੋੜੇ ਅਮੀਰ ਨਹੀਂ ਹੈਗੇ, ਪਰ ਇਹ ਜਾਣੀ ਕਿ ਖਰਾਬੀ ਨਹੀਂ ਕਰਦਾ ਹੈਗਾ।
ਹਾਂ, ਆਲਾ ਆਲਾ
ਇੱਕ ਜ਼ੀਰੋ ਪੰਜ ਸੈਂਟ, ਛੇ ਛੇ ਪੈਸੇ ਵੱਧ ਇਹਦਾ ਮੁੱਲ, ਪਰ ਇਹ ਵਧੀਆ ਆ।
ਚਾਰ ਸੈਂਟ ਵੱਧ ਪੀ ਲਓ, ਪਰ ਚੱਜ ਦਾ ਪੀ ਲਓ। ਹਾਂ,
ਘਰ ਪਿਆ ਵੀ ਕਿੰਨਾ, ਮੇਰੇ ਖਿਆਲ ਨਾਲ ਅੱਠ ਪਏ ਆ।
ਆ ਹੈਗੀ ਆ ਪ੍ਰੋਟੀਨ ਬਾਰ, ਪ੍ਰੋਟੀਨ ਸ਼ੇਕ, ਦੁੱਧ ਵਿੱਚ ਪ੍ਰੋਟੀਨ ਵਾਲਾ।
ਡਰਾਮੇ ਹੀ ਆ ਇਹ, ਕੱਖ ਨਹੀਂ ਜਾਣੀ ਕਹਿਣ ਦਾ ਮਤਲਬ ਕਰਦਾ।
ਚਾਰ ਪੰਜ ਛੇ ਲੈ ਲਓ।
ਇੱਧਰ ਗਾਇਸ ਇਹਦਾ ਸਮਾਨ ਲੱਗਿਆ ਹੁੰਦਾ ਆ।
ਬੱਚਿਆਂ ਦਾ ਵੀ ਇਹ ਘਰ ਦੇ ਰਿਲੇਟਡ ਸਮਾਨ, ਕਿਚਨ, ਬੱਚਿਆਂ ਦੇ ਖਿਡੌਣੇ।
ਹੁਣ ਇਹਨਾਂ ਨੇ ਬਾਰਬੀਕਿਊ ਨਹੀਂ ਕਰਨਾ, ਬਾਰਬੀਕਿਊ ਦਾ ਸਮਾਨ ਆਉਣ ਲੱਗ ਗਿਆ। ਆਹ ਵਾਲਾ ਦੇਖੋ ਕਿੰਨਾ ਸੋਹਣਾ ਆਹ ਵਾਲਾ।
ਇਹ ਵੀ ਕਿੰਨਾ ਵਧੀਆ, ਕੱਚ ਵੀ ਨਹੀਂ ਹੈਗੀ, ਕਿੰਨਾ ਘੈਂਟ ਆ।
ਚਾਹ ਵਾਲੀ, ਚਾਹ ਪੀਣ ਨੂੰ ਮਾੜਾ ਨਹੀਂ ਹੈਗਾ, ਪਰ ਪਰ ਉਦਾਂ ਸਹੀ ਨਹੀਂ ਹੈਗਾ ਕੱਚ, ਫਾਈਬਰ ਆ, ਇਹ ਨਹੀਂ ਵਧੀਆ ਹੈਗਾ ਮੈਨੂੰ।
ਤੇ ਫਾਈਬਰ ਵਾ, ਕੱਚ ਨਹੀਂ ਹੈਗੀ।
ਆਹ ਸੂਪ ਵਾਲੀਆਂ ਗਾਜਰਾਂ, ਆਹ ਤਾਂ ਮਿਕਸ ਸਬਜ਼ੀ ਏਦਾਂ ਕੱਟੀ ਹੁੰਦੀ ਆ।
ਤੂੰ ਫੀਨੀ ਲੈਣੀ ਕਿ ਫਿਨੀਸੀ ਨਹੀਂ ਲੈਣੀ?
ਛੋਟੀ ਲੈਣ, ਬਾਹਲੀ ਛੋਟੀ ਨਹੀਂ ਲੈਣੀ ਹੈਗੀ।
ਆ ਦੇਖੀ ਉਹਨੇ ਫੜ ਕੇ ਦੇਖੀ ਉਹਨਾਂ ਨੂੰ ਕੋਈ ਵਿੱਚ ਤਿੰਨ
ਆਹ ਤਾਂ ਬਾਹਲੀ ਛੋਟੀ ਆ, ਲਿਖਿਆ ਵੀ ਇਹਦੇ ਤੇ ਫਿਨਿਸ਼ਿੰਗ ਆ ਪੀਣੀ ਅਗਲੀ, ਆਹ ਸਹੀ ਹੈ।
ਫਿਨੀਸੀ ਆ।
ਤੇ ਉਹ ਬਾਹਲੀ ਬ- ਦਾਣੇ ਜਿਹੇ ਹੋ ਜਾਂਦੇ, ਉਹ ਚੰਗੇ ਨੀ ਲੱਗਦੇ।
ਤੇ ਪੰਜ ਪੰਜ ਕਿਲੋ ਦੇ ਥੈਲੇ ਲਿਜਾਓ ਘਰੇ, ਫਰਿੱਜ 'ਚ ਰੱਖ ਲਓ, ਜਿੰਨੇ ਮਰਜ਼ੀ ਬਣਾ ਬਣਾ ਖਾਓ ਤਲ ਤਲ ਕੇ। ਕਿੰਨੇ ਦੇ ਇਹ? ਚਾਰ ਯੂਰੋ ਪੰਜ ਯੂ ਚਾਰ ਯੂਰੋ ਸੱਤਰ ਸੈਂਟ ਦੇ, ਅੱਸੀ ਸੈਂਟ ਦੇ, ਪੰਜ ਕਿਲੋ ਜਿੰਨੇ ਮਰਜ਼ੀ ਖਾਓ।
ਠੀਕ ਹੈ, ਹਾਂ। ਆ ਦੇਖੋ ਗਾਇਸ, ਇੱਥੇ ਇੰਡੀਆ ਖਾਂਦੇ ਹੁੰਦੇ ਸੀ ਨਾ ਰੰਗ ਬਰੰਗੀਆਂ ਕੁਲਫੀਆਂ।
ਰੰਗ ਰੰਗੀ ਕੁਲਫੀ ਰੁਪਈਏ ਵਾਲੀ ਮੈਨੂੰ ਅੱਜ ਵੀ ਯਾਦ ਵਾ, ਵੀਹ ਪੱਚੀ ਸਾਲ ਪਹਿਲਾਂ।
ਲੈ ਕੇ ਜਾਵਾਂਗੇ, ਪਰ ਹਾਲੇ ਅੱਜ ਨਹੀਂ, ਅੱਜ ਨਹੀਂ,
ਗਲੇ ਤਾਂ ਪਹਿਲੇ ਹੀ ਜੁੜੇ ਹੋਆ ਜਿੱਦਾਂ ਫੈਵੀਕੋਲ ਕੀਤਾ ਹੁੰਦਾ।
ਅੱਜ ਨਹੀਂ, ਪਹਿਲਾਂ ਕੇ ਜਾਵਾਂਗੇ ਕਿਸੇ ਦਿਨ। ਆਹ ਸਮਾਨ ਦੇਖੋ ਇੰਨਾ ਸਾਰਾ ਲਿਆ ਹੈ ਤੇ ਤਰਤਾਲੀ ਯੂਰੋ ਦਾ ਸਮਾਨ ਆਇਆ ਇੱਥੇ, ਤਰਤਾਲੀ ਯੂਰੋ ਅੱਸੀ ਸੈਂਟ।
ਤਰਤਾਲੀ ਤੇ।